ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅ ਹਾਂਜੀ, ਅੱਜ ਅਸੀਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆ ਰਹੇ ਹਾਂ ਜੀ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਕੱਟ ਪੀਸ ਸ਼ੋਅ ਕਰਾਂਗੇ ਜੀ। ਕੱਟ ਪੀਸ ਬਹੁਤ ਹੀ ਵਧੀਆ ਕੰਪਨੀ ਦੇ ਓਪਨ ਕੀਤੇ ਜਾ ਰਹੇ ਜੀ ਕੱਲ੍ਹ ਜੀ। ਡਿਜੀਟਲ ਕੱਟ ਪੀਸ ਰਹਿਣਗੇ ਜੀ ਤੇ ਸੌ ਰੁਪਏ ਮੀਟਰ ਰੇਟ ਰਹਿਣਾ ਜੀ ਕੱਟ ਪੀਸਾਂ ਦਾ। ਅੱਜ ਅਸੀਂ ਤੁਹਾਡੇ ਲਈ ਵਧੀਆ ਚਿਣ ਕੇ ਲਗਾਇਆ ਜੀ ਕੱਟ ਪੀਸ। ਅੱਗੇ ਆਪਾਂ ਐਵੇਂ ਖੋਲ੍ਹ ਦਿੰਦੇ ਸੀ ਬੰਡਲਾਂ ਦੇ ਵਿੱਚ, ਡਿਜ਼ਾਈਨਾਂ ਦਾ ਪਤਾ ਨਹੀਂ ਚੱਲਦਾ ਸੀ ਜੀ। ਸੋ ਅੱਜ ਅੱਜ ਤੁਹਾਡੇ ਲਈ ਪੀਸ ਜੋ ਲੈ ਕੇ ਆਏ ਜੀ ਆਪਾਂ, ਪ੍ਰੋਪਰ ਚਿਣ ਕੇ ਲੈ ਕੇ ਆਏ ਹਾਂ ਜੀ। ਪ੍ਰੋਪਰ ਕੱਟ ਮਿਲਣੀ ਹੈ ਜੀ ਤੁਹਾਨੂੰ ਇਹਨਾਂ ਪੀਸਾਂ ਦੀ ਜੀ। ਢਾਈ ਮੀਟਰ ਦੀ ਜਾਂ ਪੰਜ ਮੀਟਰ ਦੀ ਕੱਟ ਮਿਲਣੀ ਹੈ ਜੀ। ਸੌ ਰੁਪਏ ਮੀਟਰ ਰੇਟ ਰਹਿਣਾ ਜੀ ਕੱਟ ਪੀਸਾਂ ਦਾ। ਡਿਜੀਟਲ ਕੱਟ ਪੀਸ ਨੇ ਜੀ ਇਹ, ਸੌ ਰੁਪਏ ਮੀਟਰ ਰੇਟ ਰਹਿਣਾ ਜੀ। ਕੱਲ੍ਹ ਸਵੇਰੇ ਆਪਾਂ ਅੱਠ ਵਜੇ ਓਪਨ ਕਰ ਦਾਂਗੇ ਕੱਟ ਪੀਸ ਜੀ ਇਹ ਵਾਲੇ। ਤੁਸੀਂ ਅੱਠ ਵਜੇ ਤੋਂ ਬਾਅਦ ਵੀ ਆ ਸਕਦੇ ਹੋ ਜੀ, ਕਿਉਂਕਿ ਕਾਫੀ ਸਟਾਕ ਹੈ ਜੀ ਕੱਟ ਪੀਸਾਂ ਦਾ। ਹਾਂਜੀ, ਆ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸਟਾਕ ਹੈ ਜੀ ਕੱਟ ਪੀਸਾਂ ਦਾ ਜੀ। ਤੁਸੀਂ ਅੱਠ ਵਜੇ ਤੋਂ ਬਾਅਦ ਵੀ ਆ ਸਕਦੇ ਹੋ। ਅੱਠ ਵਜੇ ਆਪਾਂ ਸਹੀ ਓਪਨ ਕਰ ਦੇਵਾਂਗੇ ਕੱਟ ਪੀਸ ਜੀ। ਜੋ ਜਲਦੀ ਖਰੀਦਣਾ ਚਾਹੁੰਦਾ ਜੀ, ਪਹਿਲਾਂ ਆ ਕੇ ਖਰੀਦਣਾ ਚਾਹੁੰਦਾ ਜੀ, ਖਰੀਦ ਸਕਦਾ ਜੀ। ਅੱਠ ਵਜੇ ਸਹੀ ਸ਼ੋਪ ਓਪਨ ਹੋ ਜਾਊਗੀ। ਹਾਂਜੀ, ਤੇ ਜੋ ਸਾਡੇ ਨਿਊ ਸਬਸਕ੍ਰਾਈਬਰ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਜੀ, ਅਸੀਂ ਮਾਨਸਾ ਤੋਂ ਬਿਲੋਂਗ ਕਰਦੇ ਹਾਂ ਜੀ। ਸਾਡੀ ਸ਼ੋਪ ਮਾਨਸਾ ਦੇ ਵਿੱਚ ਹੈ ਜੀ। ਕੱਟ ਪੀਸਾਂ ਦਾ ਸਾਡਾ ਕੰਮ ਹੈ ਜੀ। ਇੱਕ ਦੋ ਦਿਨ ਛੱਡ ਕੇ ਅਸੀਂ ਕੱਟ ਪੀਸਸ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ। ਸੋ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਸਾਡੀ ਸ਼ੋਪ ਦਾ ਜੋ ਐਡਰੈਸ ਹੈ ਜੀ, ਮਾਨਸਾ ਬੱਸ ਸਟੈਂਡ ਤੋਂ ਜੀ ਬਹੁਤ ਨੇੜੇ ਹੈ ਜੀ। ਬਾਜ਼ਾਰ ਵੱਲ ਵਿੱਚ ਆ, ਬਾਜ਼ਾਰ ਵੱਲ ਆ ਕੇ ਜੀ, ਬਾਜ਼ਾਰ ਵੱਲ ਦੇ ਕੋਲ ਜੀ, ਪੀਰਖਾਨੇ ਦੇ ਕੋਲ ਪ੍ਰੀਆ ਲਹਿੰਗਾ ਹਾਊਸ ਵਾਲੀ ਗਲੀ ਦੇ ਵਿੱਚ ਜੀ, ਪ੍ਰੀਆ ਲਹਿੰਗਾ ਹਾਊਸ ਕੋਰਨਰ ਤੇ ਦੁਕਾਨ ਹੈ ਜੀ। ਇਸ ਗਲੀ ਦੇ ਵਿੱਚ ਆਪਣੀ ਦੁਕਾਨ ਹੈ ਜੀ। ਤੇ ਮੋਸਟਲੀ ਆਪਾਂ ਕੱਟ ਪੀਸ ਹੀ ਜ਼ਿਆਦਾ ਸੇਲ ਕਰਦੇ ਹਾਂ ਜੀ। ਸੌ ਰੁਪਏ ਮੀਟਰ ਦੇ ਵਿੱਚ ਇਹ ਕੱਟ ਪੀਸ ਹੈ ਜੀ ਤੇ ਬਹੁਤ ਹੀ ਪਿਆਰੇ ਕੱਟ ਪੀਸ ਹੈ ਜੀ, ਡਿਜੀਟਲ ਕੱਟ ਪੀਸ ਹੈ ਜੀ। ਹਾਂਜੀ, ਤੇ ਕੱਲ੍ਹ ਸਵੇਰੇ ਇੱਕ ਮਈ ਨੂੰ ਓਪਨ ਕਰਾਂਗੇ ਜੀ, ਵੀਰਵਾਰ ਨੂੰ ਜੀ, ਸਵੇਰੇ ਅੱਠ ਵਜੇ ਜੀ। ਹਾਂਜੀ, ਤੇ ਜੋ ਕਸਟਮਰ ਸਵੇਰੇ ਨਹੀਂ ਆ ਸਕਦੇ ਜੀ, ਜੋ ਸਾਡੇ ਲੋਕਲ ਕਸਟਮਰ ਹੈ ਜੀ, ਉਹਨਾਂ ਨੂੰ ਇੱਕ ਕਹਿਣਾ ਚਾਹੁੰਦਾ ਜੀ, ਤੁਸੀਂ ਚਾਰ ਵਜੇ ਤੋਂ ਬਾਅਦ ਵੀ ਆ ਸਕਦੇ ਹੋ ਜੀ। ਤੁਹਾਨੂੰ ਚਾਰ ਵਜੇ ਤੋਂ ਬਾਅਦ ਵੀ ਇਹ ਪਾਰਸਲ ਕੱਟ ਪੀਸ ਮਿਲ ਜਾਣਗੇ ਜੀ। ਹਾਂਜੀ, ਇੱਕ ਪਾਰਸਲ ਅਸੀਂ ਬੰਦ ਰੱਖਿਆ ਹੋਇਆ ਜੀ, ਉਹ ਕੱਲ੍ਹ ਅਸੀਂ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਓਪਨ ਕਰਾਂਗੇ। ਸੋ ਤੁਸੀਂ ਕੱਟ ਪੀਸ ਲੈਣਾ ਚਾਹੁੰਦੇ ਹੋ ਜੀ ਤਾਂ ਕੱਲ੍ਹ ਤੁਸੀਂ ਜੋ ਸਵੇਰੇ ਅੱਠ ਵਜੇ ਆ ਸਕਦੇ ਹੋ ਜੀ, ਅੱਠ ਵਜੇ ਆਓ। ਸੋ ਜੋ ਨਹੀਂ ਆ ਸਕਦੇ ਜੀ, ਇੱਕ ਪਾਰਸਲ ਆਪਾਂ ਸ਼ਾਮ ਨੂੰ ਓਪਨ ਕਰਾਂਗੇ ਜੀ ਚਾਰ ਵਜੇ। ਜੋ ਸ਼ਾਮ ਨੂੰ ਆ ਸਕਦੇ ਜੀ, ਸ਼ਾਮ ਨੂੰ ਵਿਜ਼ਿਟ ਕਰਕੇ ਇਹ ਕੱਟ ਪੀਸ ਲਿਜਾ ਸਕਦੇ ਹੋ। ਸੌ ਰੁਪਏ ਮੀਟਰ ਰੇਟ ਰਹਿਣਾ ਜੀ। ਹਾਂਜੀ, ਆਪਾਂ ਅੱਜ ਵੀਡੀਓ ਜ਼ਿਆਦਾ ਵੱਡੀ ਨਹੀਂ ਕਰਦੇ ਜੀ, ਸੰਖੇਪ ਦੇ ਵਿੱਚ ਦੱਸਣਾ ਹੈ ਜੀ। ਕੱਲ੍ਹ ਕੱਟ ਪੀਸ ਓਪਨ ਹੋ ਰਿਹਾ ਇੱਕ ਮਈ ਨੂੰ, ਦਿਨ ਵੀਰਵਾਰ ਨੂੰ ਜੀ, ਸਵੇਰੇ ਅੱਠ ਵਜੇ ਜੀ। ਤੇ ਬਹੁਤ ਹੀ ਵਧੀਆ ਕੱਪੜੇ ਦੇ ਕੱਟ ਪੀਸ ਰਹਿਣੇ ਆ, ਡਿਜੀਟਲ ਕੱਟ ਪੀਸ ਰਹਿਣੇ ਆ ਜੀ। ਤੁਸੀਂ ਇਹਨਾਂ ਦਾ ਦੇਖ ਹੀ ਸਕਦੇ ਹੋ, ਡਿਜ਼ਾਈਨਿੰਗ ਵਗੈਰਾ ਬਹੁਤ ਸੋਹਣੀ ਹੈ ਜੀ। ਹਾਂਜੀ, ਧੰਨਵਾਦ ਜੀ।